Two one.
ਹਾਏ ਹਾਏ ਰੱਬਾ, ਮੈਨੂੰ ਸਮਝ ਨਹੀਂ ਆਉਣ ਡਈ। ਤਿੰਨ ਮਹੀਨੇ ਹੋਏ ਪੇਪਰ ਲਾਇਆਂ ਨੂੰ, ਆਖਣ ਡੇ ਅਜੇ ਵੀ ਗੱਲ ਨਹੀਂ ਬਣੀ, ਪੈਸੇ ਵੀ ਅੱਧੇ ਦੇਤੇ ਆ।
ਆ ਗਿਆ ਵੀਜ਼ਾ?
ਹਾਂਜੀ, ਆ ਗਿਆ ਜੀ, ਵੀਜ਼ਾ ਆ ਗਿਆ ਵਾ।
ਠੀਕ ਜੀ, ਤੇ ਤੇਰਾ ਨਹੀਂ ਆਇਆ?
ਮੇਰਾ ਫਿਰ ਹੁਣ ਛੇ ਮਹੀਨੇ ਲੱਗ ਜਾਣੇ ਆ ਕਹਿੰਦੇ। ਕੱਟ ਲਈ।
Two one.
ਤੁਸੀਂ ਬੋਲਣਾ ਤੇਰਾ।
ਹੱਸ ਪਏ ਫਿਰ।
Two one.
ਫਿਰ ਤੇਰਾ ਨਹੀਂ ਫਿਰ ਕੰਮ ਬਣਿਆ ਫਿਰ ਹੈਂ?
ਮੇਰਾ ਵੀਰ ਜੀ ਅਜੇ ਕੋਈ ਛੇ ਮਹੀਨੇ ਲੱਗ ਜਾਣੇ ਆ। ਯਕੀਨ ਵਾ ਮੈਨੂੰ, ਪੂਰਾ ਯਕੀਨ ਆ ਵੀ ਉਹਨੇ ਮੈਨੂੰ ਲੈ ਜਾਣਾ ਵਾ ਨਾਲ।
ਚਲੋ ਵਧੀਆ ਜੋਬਨ, ਆਪਾਂ ਵੀ ਤੇਰੇ ਆਪਣੇ ਹੀ ਆ।
Two one.
ਜੋਬਨ, ਅਸੀਂ ਵੀ ਤੇਰੇ ਆਪਣੇ ਹੀ ਆ, ਅਸੀਂ ਵੀ ਚਾਹੁੰਦੇ ਕੰਮ ਬਣ ਜੇ, ਪਰ ਜਿੱਦਾਂ ਇਹ ਲਵਲੀ ਦੇ ਤੇ ਉਹਦੇ ਜੋਬਨ ਦੇ ਡੈਡੀ, ਜੋਬਨ ਦੇ ਜੋਬਨ, ਅਸੀਂ ਵੀ ਤੇਰੇ ਆਪਣੇ ਹੀ ਆ, ਅਸੀਂ ਵੀ ਇਹੋ ਚਾਹੁੰਦੇ ਆ ਤੇਰਾ ਕੰਮ ਬਣ ਜੇ।
Two one. Two one. Two one.
ਪਰ ਅਮਨ, ਇਹ ਗੱਲਾਂ ਤਾਂ ਹੁੰਦੀਆਂ ਰਹਿਣੀਆਂ ਵਾ। ਮੈਂ ਨਾ ਥੋੜਾ ਕੰਮ ਆ ਮੈਨੂੰ ਪਿੰਡ ਤੇ ਮੈਂ ਹੋ
Two one.
ਚੱਲ ਰ- ਬਹਿ ਰਮਨ ਤੂੰ, ਤੇ ਮੈਂ ਨਾ ਪਿੰਡ ਹੋ ਕੇ ਆਇਆ।
ਜਾਹੋ ਆਓ ਨਾਲ ਗੱਲ ਕੀਤੀ, ਉਹਨਾਂ ਵੀ ਮਜ਼ਾਕ ਬਣਾਉਣਾ ਵਾ ਤੇਰੇ ਹੱਥ।
One.
ਉਹਨਾਂ ਨੇ ਮਜ਼ਾਕ ਬਣਾਉਣਾ ਵਾ।
ਕੁੜੀ ਵੀ ਚੰਗੀ ਆ, ਇਹ ਆ ਵੀ ਸਾਡੇ ਬਾਰੇ ਸੋਚਦੀ ਆ, ਨਹੀਂ ਤੇ ਕੁੜੀਆਂ ਦੇ ਸਹੁਰੇ ਘਰ ਜਾ ਕੇ ਬਦਲ ਜਾਂਦੀਆਂ ਵਾਂ। ਚੱਲ ਇਹ ਇੱਕ ਵਾਰੀ ਬਾਹਰ ਚੱਲ ਜੇ ਤੇ ਫਿਰ ਮੈਂ ਵੀ ਤਿਆਰੀ ਕਰਨਾ ਮਗਰ ਜਾਣ ਦੀ।
ਸਾਡਾ ਤੇ ਕੁਝ ਸੋਚ ਲੈਂਦੇ।
ਪੁੱਤ, ਇਹ ਜ਼ਰੂਰੀ ਨਹੀਂ ਹੁੰਦਾ ਵੀ ਵੱਡੇ ਘਰ ਦੇ ਲੋਕ ਹੋਣ ਤੇ ਉਹਨਾਂ ਦੇ ਦਿਲ ਵੀ ਵੱਡੇ ਹੁੰਦੇ ਆ। ਜਿੰਨੇ ਵੱਡਾ ਇਹ ਘਰ।
Two one.
Mummy ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਸਾਰੇ ਹੀ ਬੜੇ ਭੁੱਖੇ ਆ। ਇਹ ਤੋਂ ਚੰਗਾ ਤੇ ਮਾੜੇ ਘਰ ਦੀ ਧੀ ਲੈ ਆਉਂਦੀ, ਕੁਝ ਨਾ ਕੁਝ ਸਾਡਾ ਤੇ ਸੋਚਦੇ।
ਕੁਝ ਨਾ
Two one.
Mummy ਜੀ, ਇੱਕ ਮਿੰਟ ਰੱਖਿਆ।
Two one.
Mummy ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਮੈਨੂੰ ਤਾਂ ਸਾਰੇ ਬੜੇ ਭੁੱਖੇ ਲੱਗਣ ਡੇ ਆ। ਇਹ ਤੋਂ ਚੰਗਾ ਤੇ ਅਸੀਂ ਆਪਣੇ ਬਰਾਬਰ ਦੇ।
Two one.
ਚੱਲ ਮੰਮੀ ਜੀ, ਤੁਸੀਂ ਵੀ ਹੁਣ ਹੀ ਕਾਬੂ ਆਏ ਮੈਨੂੰ ਬੜਾ।
Two one.
Mummy ਜੀ, ਤੁਸੀਂ ਵੀ ਹੁਣ ਹੀ ਕਾਬੂ ਆਏ, ਮੈਨੂੰ ਤਾਂ ਬੜਾ ਕਹਿੰਦੇ ਸੀ ਨਾ। ਮੰਮੀ ਜੀ, ਕਿਤੇ ਨਹੀਂ ਤੁਸੀਂ ਕੰਗਾਲ ਹੋ ਚੱਲੇ, ਤੁਹਾਨੂੰ ਤੇ ਪਤਾ ਹੀ ਆ ਪੰਜਾਂ ਕਿੱਲਿਆਂ ਦੀ ਫਸਲ।
ਪੰਜਾਂ ਕਿੱਲਿਆਂ ਦੀ ਫਸਲ।
ਮੰਮੀ ਜੀ, ਤੁਹਾਨੂੰ ਤੇ ਪਤਾ ਹੀ ਆ ਨਾ, ਦੁਬਾਰਾ ਕਰਨਾ ਸੀ ਨਾ ਸਾਰੇ।
ਹੂੰ ਹੂੰ ਠੀਕ ਹੈ, ਇੱਥੋਂ ਹੀ।
ਮੰਮੀ ਜੀ, ਕਿਤੇ ਨਹੀਂ ਕੰਗਾਲ ਹੁੰਦੇ ਤੁਸੀਂ, ਤੁਹਾਨੂੰ ਤੇ ਪਤਾ ਹੀ ਆ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ।
ਉਹ ਨਹੀਂ, ਪੰਜਾਂ ਕਿੱਲਿਆਂ ਦੀ ਫਸਲ ਕਿਤੇ ਘੱਟ ਨਹੀਂ ਹੁੰਦੀ।
ਕਿ ਮੰਮੀ ਜੀ, ਕਿਤੇ ਨਹੀਂ ਤੁਸੀਂ ਕੰਗਾਲ ਹੁੰਦੇ, ਤੁਹਾਨੂੰ ਤੇ ਪਤਾ ਹੀ ਆ ਨਾ ਪੰਜਾਂ ਕਿੱਲਿਆਂ ਦੀ ਫਸਲ। ਹਾਏ, ਫਸਲ ਫੇਰ ਹੋ ਜਾਂਦਾ।
One
mummy ਜੀ, ਕਿਤੇ ਨਹੀਂ ਆਪਾਂ ਕੰਗਾਲ ਹੋ ਚੱਲੇ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ। ਹਾਏ, ਕੀ ਹੋ ਗਿਆ ਯਾਰ।
ਫਸਲ ਤੇ ਆਣ ਕੇ ਕੰਮ ਹੈ।
one.
Mummy ਜੀ, ਕਿਤੇ ਨਹੀਂ ਕੰਗਾਲ ਹੋ ਚੱਲੇ ਤੁਸੀਂ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ। ਜੇ ਇੱਕ Mummy ਜੀ, ਕਿਤੇ ਨਹੀਂ ਕੰਗਾਲ ਹੋ ਚੱਲੇ ਤੁਸੀਂ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ।
One.
ਜੇ ਇੱਕ ਦੋ ਵਾਰੀ ਮਹੀਨੇ 'ਚ ਅਸੀਂ ਮੰਗਵਾ ਵੀ ਲਵਾਂਗੇ ਨਾ, ਕੁਛ ਨਹੀਂ ਹੋ ਚੱਲਿਆ।
One.
ਜੇ ਤੂੰ ਮੰਗਵਾਈ ਲਈ ਸੀ ਤੇ ਮੇਰੇ ਵੱਲ ਕੀ ਚੁੱਕੀ ਆਈ ਆ? ਰਸੋਈ 'ਚ ਲੈ ਜਾਂਦੀ, ਉਹਨਾਂ ਦੋਵਾਂ ਜਾਣਿਆਂ ਨੂੰ ਪਾ ਕੇ ਤੇ ਫੜਾ ਦੇ।
ਮੰਮੀ ਜੀ, ਤੁਸੀਂ ਵੀ ਨਾ ਖਿੱਚ ਖਿੱਚ ਪਈ ਜਾਂਦੇ, ਖਾਣੀ ਹੈ ਤੇ ਖਾ।
Two one.
ਹਾਏ ਹਾਏ ਰੱਬਾ, ਮੈਨੂੰ ਸਮਝ ਨਹੀਂ ਆਉਣ ਡਈ, ਤਿੰਨ ਮਹੀਨੇ ਹੋਏ ਪੇਪਰ ਲਾਇਆਂ ਨੂੰ, ਆਖਣ ਡੇ ਅਜੇ ਵੀ ਗੱਲ ਨਹੀਂ ਬਣੀ, ਪੈਸੇ ਵੀ ਅੱਧੇ ਦੇ ਦਿੱਤੇ ਆ।
ਆ ਗਿਆ ਵੀਜ਼ਾ?
ਹਾਂਜੀ, ਆ ਗਿਆ ਜੀ, ਵੀਜ਼ਾ ਆ ਗਿਆ ਵਾ।
ਠੀਕ ਜੀ, ਤੇ ਤੇਰਾ ਨਹੀਂ ਆਇਆ?
ਮੇਰਾ ਫਿਰ ਹੁਣ ਛੇ ਮਹੀਨੇ ਲੱਗ ਜਾਣੇ ਆ ਕਹਿੰਦੇ। ਕੱਟ ਲੈ।
Two one.
ਤੁਸੀਂ ਬੋਲਣਾ ਤੇਰਾ।
ਹੱਸ ਪਏ ਫਿਰ।
Two one.
ਫਿਰ ਤੇਰਾ ਨਹੀਂ ਫਿਰ ਕੰਮ ਬਣਿਆ ਫਿਰ ਹੈਂ?
ਮੇਰਾ ਵੀਰ ਜੀ ਅਜੇ ਕੋਈ ਛੇ ਮਹੀਨੇ ਲੱਗ ਜਾਣੇ ਆ। ਯਕੀਨ ਵਾ, ਮੈਨੂੰ ਪੂਰਾ ਯਕੀਨ ਆ ਵੀ ਉਹਨੇ ਮੈਨੂੰ ਲੈ ਜਾਣਾ ਵਾ ਨਾਲ।
ਚਲੋ ਵਧੀਆ ਜੋਬਨ, ਆਪਾਂ ਵੀ ਤੇਰੇ ਆਪਣੇ ਹੀ ਆ।
Two one.
ਜੋਬਨ, ਅਸੀਂ ਵੀ ਤੇਰੇ ਆਪਣੇ ਹੀ ਆ, ਅਸੀਂ ਵੀ ਚਾਹੁੰਦੇ ਕੰਮ ਬਣ ਜੇ, ਪਰ ਜਿੱਦਾਂ ਇਹ ਲਵਲੀ ਦੇ ਤੇ ਉਹਦੇ ਜੋਬਨ ਦੇ ਡੈਡੀ, ਜੋਬਨ ਦੇ ਜੋਬਨ, ਅਸੀਂ ਵੀ ਤੇਰੇ ਆਪਣੇ ਹੀ ਆ, ਅਸੀਂ ਵੀ ਇਹੋ ਚਾਹੁੰਦੇ ਆ ਤੇਰਾ ਕੰਮ ਬਣ ਜੇ।
Two one. Two one. Two one.
ਪਰ ਅਮਨ, ਇਹ ਗੱਲਾਂ ਤਾਂ ਹੁੰਦੀਆਂ ਰਹਿਣੀਆਂ ਵਾ। ਮੈਂ ਨਾ ਥੋੜਾ ਕੰਮ ਆ ਮੈਨੂੰ ਪਿੰਡ ਤੇ ਮੈਂ ਹੋ
Two one.
ਚੱਲ ਰ- ਬਹਿ ਰਮਨ ਤੂੰ ਤੇ ਮੈਂ ਨਾ ਪਿੰਡ ਹੋ ਕੇ ਆਇਆ।
ਜਾਹੋ ਆਓ। ਨਾਲ ਗੱਲ ਕੀਤੀ, ਉਹਨਾਂ ਵੀ ਮਜ਼ਾਕ ਬਣਾਉਣਾ ਵਾ ਤੇਰੇ ਹੱਥ।
One.
ਉਹਨਾਂ ਨੇ ਮਜ਼ਾਕ ਬਣਾਉਣਾ ਵਾ।
ਕੁੜੀ ਵੀ ਚੰਗੀ ਆ, ਇਹ ਆ ਵੀ ਸਾਡੇ ਬਾਰੇ ਸੋਚਦੀ ਆ, ਨਹੀਂ ਤੇ ਕੁੜੀਆਂ ਦੇ ਸਹੁਰੇ ਘਰ ਜਾ ਕੇ ਬਦਲ ਜਾਂਦੀਆਂ ਵਾਂ। ਚੱਲ ਇਹ ਇੱਕ ਵਾਰੀ ਬਾਹਰ ਚੱਲ ਜੇ ਤੇ ਫਿਰ ਮੈਂ ਵੀ ਤਿਆਰੀ ਕਰਨਾ ਮਗਰ ਜਾਣ ਦੀ।
ਸਾਡਾ ਤੇ ਕੁਝ ਸੋਚ ਲੈਂਦੇ।
ਪੁੱਤ, ਇਹ ਜ਼ਰੂਰੀ ਨਹੀਂ ਹੁੰਦਾ ਵੀ ਵੱਡੇ ਘਰ ਦੇ ਲੋਕ ਹੋਣ ਤੇ ਉਹਨਾਂ ਦੇ ਦਿਲ ਵੀ ਵੱਡੇ ਹੁੰਦੇ ਆ। ਜਿੰਨੇ ਵੱਡਾ ਘਰ।
Two one.
Mummy ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਸਾਰੇ ਹੀ ਬੜੇ ਭੁੱਖੇ ਆ। ਇਹ ਤੋਂ ਚੰਗਾ ਤੇ ਮਾੜੇ ਘਰ ਦੀ ਧੀ ਲੈ ਆਉਂਦੀ, ਕੁਝ ਨਾ ਕੁਝ ਸਾਡਾ ਤੇ ਸੋਚਦੇ।
ਕੁਝ ਨਾ।
Two one.
Mummy ਜੀ, ਇੱਕ ਮਿੰਟ ਰੱਖਿਆ।
Two one.
Mummy ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਮੈਨੂੰ ਤਾਂ ਸਾਰੇ ਬੜੇ ਭੁੱਖੇ ਲੱਗਣ ਡੇ ਆ। ਇਹ ਤੋਂ ਚੰਗਾ ਤੇ ਅਸੀਂ ਆਪਣੇ ਬਰਾਬਰ ਦੇ।
Two one.
ਚੱਲ ਮੰਮੀ ਜੀ, ਤੁਸੀਂ ਵੀ ਹੁਣ ਹੀ ਕਾਬੂ ਆਏ, ਮੈਨੂੰ ਬੜਾ।
Two one.
Mummy ਜੀ, ਤੁਸੀਂ ਵੀ ਹੁਣ ਹੀ ਕਾਬੂ ਆਏ, ਮੈਨੂੰ ਤਾਂ ਬੜਾ ਕਹਿੰਦੇ ਸੀ ਨਾ। ਮੰਮੀ ਜੀ, ਕਿਤੇ ਨਹੀਂ ਤੁਸੀਂ ਕੰਗਾਲ ਹੋ ਚੱਲੇ, ਤੁਹਾਨੂੰ ਤੇ ਪਤਾ ਹੀ ਆ ਪੰਜਾਂ ਕਿੱਲਿਆਂ ਦੀ ਫਸਲ।
ਪੰਜਾਂ ਕਿੱਲਿਆਂ ਦੀ ਫਸਲ।
ਮੰਮੀ ਜੀ, ਤੁਹਾਨੂੰ ਤੇ ਪਤਾ ਹੀ ਆ ਨਾ, ਦੁਬਾਰਾ ਕਰਨਾ ਸੀ ਨਾ ਸਾਰੇ।
ਹੂੰ ਹੂੰ ਠੀਕ ਹੈ, ਇੱਥੋਂ ਹੀ।
ਮੰਮੀ ਜੀ, ਕਿਤੇ ਨਹੀਂ ਕੰਗਾਲ ਹੁੰਦੇ ਤੁਸੀਂ, ਤੁਹਾਨੂੰ ਤੇ ਪਤਾ ਹੀ ਆ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ।
ਉਹ ਨਹੀਂ, ਪੰਜਾਂ ਕਿੱਲਿਆਂ ਦੀ ਫਸਲ ਕਿਤੇ ਘੱਟ ਨਹੀਂ ਹੁੰਦੀ।
ਕਿ ਮੰਮੀ ਜੀ, ਕਿਤੇ ਨਹੀਂ ਤੁਸੀਂ ਕੰਗਾਲ ਹੁੰਦੇ, ਤੁਹਾਨੂੰ ਤੇ ਪਤਾ ਹੀ ਆ ਨਾ ਪੰਜਾਂ ਕਿੱਲਿਆਂ ਦੀ ਫਸਲ। ਹਾਏ, ਫਸਲ ਫੇਰ ਹੋ ਜਾਂਦਾ।
One
mummy ਜੀ, ਕਿਤੇ ਨਹੀਂ ਆਪਾਂ ਕੰਗਾਲ ਹੋ ਚੱਲੇ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ। ਹਾਏ, ਕੀ ਹੋ ਗਿਆ ਯਾਰ।
ਫਸਲ ਤੇ ਆਣ ਕੇ ਕੰਮ ਹੈ।
one
mummy ਜੀ, ਕਿਤੇ ਨਹੀਂ ਕੰਗਾਲ ਹੋ ਚੱਲੇ ਤੁਸੀਂ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ। ਜੇ ਇੱਕ।
one
mummy ਜੀ, ਕਿਤੇ ਨਹੀਂ ਕੰਗਾਲ ਹੋ ਚੱਲੇ ਤੁਸੀਂ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ। ਜੇ ਇੱਕ ਦੋ ਵਾਰੀ ਮਹੀਨੇ 'ਚ ਅਸੀਂ ਮੰਗਵਾ ਵੀ ਲਵਾਂਗੇ ਨਾ, ਕੁਛ ਨਹੀਂ ਹੋ ਚੱਲਿਆ।
one
ਜੇ ਤੂੰ ਮੰਗਵਾਈ ਲਈ ਸੀ ਤੇ ਮੇਰੇ ਵੱਲ ਕੀ ਚੁੱਕੀ ਆਈ ਆ? ਰਸੋਈ 'ਚ ਲੈ ਜਾਂਦੀ, ਉਹਨਾਂ ਦੋਵਾਂ ਜਾਣਿਆਂ ਨੂੰ ਪਾ ਕੇ ਤੇ ਫੜਾ ਦੇ।
ਮੰਮੀ ਜੀ, ਤੁਸੀਂ ਵੀ ਨਾ ਖਿੱਚ ਖਿੱਚ ਪਈ ਜਾਂਦੇ, ਖਾਣੀ ਹੈ ਤੇ ਖਾ।
Two one.
ਹਾਏ ਹਾਏ ਰੱਬਾ, ਮੈਨੂੰ ਸਮਝ ਨਹੀਂ ਆਉਣ ਡਈ, ਤਿੰਨ ਮਹੀਨੇ ਹੋਏ ਪੇਪਰ ਲਾਇਆਂ ਨੂੰ, ਆਖਣ ਡੇ ਅਜੇ ਵੀ ਗੱਲ ਨਹੀਂ ਬਣੀ, ਪੈਸੇ ਵੀ ਅੱਧੇ ਦੇ ਦਿੱਤੇ ਆ।
ਆ ਗਿਆ ਵੀਜ਼ਾ?
ਹਾਂਜੀ, ਆ ਗਿਆ ਜੀ, ਵੀਜ਼ਾ ਆ ਗਿਆ ਵਾ।
ਠੀਕ ਜੀ, ਤੇ ਤੇਰਾ ਨਹੀਂ ਆਇਆ?
ਮੇਰਾ ਫਿਰ ਹੁਣ ਛੇ ਮਹੀਨੇ ਲੱਗ ਜਾਣੇ ਆ ਕਹਿੰਦੇ। ਕੱਟ ਲੈ।
Two one.
ਤੁਸੀਂ ਬੋਲਣਾ ਤੇਰਾ।
ਹੱਸ ਪਿਆ
Two one.
ਫਿਰ ਤੇਰਾ ਨਹੀਂ ਫਿਰ ਕੰਮ ਬਣਿਆ ਫਿਰ ਹੈਂ?
ਮੇਰਾ ਵੀਰ ਜੀ ਅਜੇ ਕੋਈ ਛੇ ਮਹੀਨੇ ਲੱਗ ਜਾਣੇ ਆ। ਯਕੀਨ ਵਾ, ਮੈਨੂੰ ਪੂਰਾ ਯਕੀਨ ਆ ਵੀ ਉਹਨੇ ਮੈਨੂੰ ਲੈ ਜਾਣਾ ਵਾ ਨਾਲ।
ਚਲੋ ਵਧੀਆ ਜੋਬਨ, ਆਪਾਂ ਵੀ ਤੇਰੇ ਆਪਣੇ ਹੀ ਆ।
Two one.
ਜੋਬਨ, ਅਸੀਂ ਵੀ ਤੇਰੇ ਆਪਣੇ ਹੀ ਆ, ਅਸੀਂ ਵੀ ਚਾਹੁੰਦੇ ਕੰਮ ਬਣ ਜੇ, ਪਰ ਜਿੱਦਾਂ ਇਹ ਲਵਲੀ ਦੇ ਤੇ ਉਹਦੇ ਜੋਬਨ ਦੇ ਡੈਡੀ, ਜੋਬਨ ਦੇ ਜੋਬਨ, ਅਸੀਂ ਵੀ ਤੇਰੇ ਆਪਣੇ ਹੀ ਆ, ਅਸੀਂ ਵੀ ਇਹੋ ਚਾਹੁੰਦੇ ਆ ਤੇਰਾ ਕੰਮ ਬਣ ਜੇ।
Two one. Two one. Two one.
ਪਰ ਅਮਨ, ਇਹ ਗੱਲਾਂ ਤਾਂ ਹੁੰਦੀਆਂ ਰਹਿਣੀਆਂ ਵਾ। ਮੈਂ ਨਾ ਥੋੜਾ ਕੰਮ ਆ ਮੈਨੂੰ ਪਿੰਡ ਤੇ ਮੈਂ ਹੋ
Two one.
ਚੱਲ ਰ- ਬਹਿ ਰਮਨ ਤੂੰ ਤੇ ਮੈਂ ਨਾ ਪਿੰਡੋਂ ਹੋ ਕੇ ਆਇਆ।
ਜਾਹੋ ਆਓ ਨਾਲ ਗੱਲ ਕੀਤੀ, ਉਹਨਾਂ ਵੀ ਮਜ਼ਾਕ ਬਣਾਉਣਾ ਵਾ ਤੇਰੇ ਹੱਥ।
ਵਨ।
ਉਹਨਾਂ ਨੇ ਮਜ਼ਾਕ ਬਣਾਉਣਾ ਵਾ।
ਕੁੜੀ ਵੀ ਚੰਗੀ ਆ, ਇਹ ਆ ਵੀ ਸਾਡੇ ਬਾਰੇ ਸੋਚਦੀ ਆ, ਨਹੀਂ ਤੇ ਕੁੜੀਆਂ ਦੇ ਸਹੁਰੇ ਘਰ ਜਾ ਕੇ ਬਦਲ ਜਾਂਦੀਆਂ ਵਾਂ। ਚੱਲ ਇਹ ਇੱਕ ਵਾਰੀ ਬਾਹਰ ਚੱਲ ਜੇ ਤੇ ਫਿਰ ਮੈਂ ਵੀ ਤਿਆਰੀ ਕਰਨਾ ਮਗਰ ਜਾਣ ਦੀ।
ਸਾਡਾ ਤੇ ਕੁਝ ਸੋਚ ਲੈਂਦੇ।
ਪੁੱਤ, ਇਹ ਜ਼ਰੂਰੀ ਨਹੀਂ ਹੁੰਦਾ ਵੀ ਵੱਡੇ ਘਰ ਦੇ ਲੋਕ ਹੋਣ ਤੇ ਉਹਨਾਂ ਦੇ ਦਿਲ ਵੀ ਵੱਡੇ ਹੁੰਦੇ ਆ। ਜਿੰਨੇ ਵੱਡਾ ਘਰ।
Two one.
Mummy ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਸਾਰੇ ਹੀ ਬੜੇ ਭੁੱਖੇ ਆ। ਇਹ ਤੋਂ ਚੰਗਾ ਤੇ ਮਾੜੇ ਘਰ ਦੀ ਧੀ ਲੈ ਆਉਂਦੀ, ਕੁਝ ਨਾ ਕੁਝ ਸਾਡਾ ਤੇ ਸੋਚਦੇ।
ਕੁਝ ਨਾ।
Two one.
Mummy ਜੀ, ਇੱਕ ਮਿੰਟ ਰੱਖਿਆ।
Two one.
Mummy ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਮੈਨੂੰ ਤਾਂ ਸਾਰੇ ਬੜੇ ਭੁੱਖੇ ਲੱਗਣ ਡੇ ਆ। ਇਹ ਤੋਂ ਚੰਗਾ ਤੇ ਅਸੀਂ ਆਪਣੇ ਬਰਾਬਰ ਦੇ।
Two one.
ਚੱਲ ਮੰਮੀ ਜੀ, ਤੁਸੀਂ ਵੀ ਹੁਣ ਹੀ ਕਾਬੂ ਆਏ, ਮੈਨੂੰ ਬੜਾ।
Two one.
Mummy ਜੀ, ਤੁਸੀਂ ਵੀ ਹੁਣ ਹੀ ਕਾਬੂ ਆਏ, ਮੈਨੂੰ ਤਾਂ ਬੜਾ ਕਹਿੰਦੇ ਸੀ ਨਾ। ਮੰਮੀ ਜੀ, ਕਿਤੇ ਨਹੀਂ ਤੁਸੀਂ ਕੰਗਾਲ ਹੋ ਚੱਲੇ, ਤੁਹਾਨੂੰ ਤੇ ਪਤਾ ਹੀ ਆ ਪੰਜਾਂ ਕਿੱਲਿਆਂ ਦੀ ਫਸਲ।
ਪੰਜਾਂ ਕਿੱਲਿਆਂ ਦੀ ਫਸਲ।
ਮੰਮੀ ਜੀ, ਤੁਹਾਨੂੰ ਤੇ ਪਤਾ ਹੀ ਆ ਨਾ, ਦੁਬਾਰਾ ਕਰਨਾ ਸੀ ਨਾ ਸਾਰੇ।
ਹੂੰ ਹੂੰ ਠੀਕ ਹੈ, ਇੱਥੋਂ ਹੀ।
ਮੰਮੀ ਜੀ, ਕਿਤੇ ਨਹੀਂ ਕੰਗਾਲ ਹੁੰਦੇ ਤੁਸੀਂ, ਤੁਹਾਨੂੰ ਤੇ ਪਤਾ ਹੀ ਆ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ।
ਉਹ ਨਹੀਂ, ਪੰਜਾਂ ਕਿੱਲਿਆਂ ਦੀ ਫਸਲ ਕਿਤੇ ਘੱਟ ਨਹੀਂ ਹੁੰਦੀ।
ਕਿ ਮੰਮੀ ਜੀ, ਕਿਤੇ ਨਹੀਂ ਤੁਸੀਂ ਕੰਗਾਲ ਹੁੰਦੇ, ਤੁਹਾਨੂੰ ਤੇ ਪਤਾ ਹੀ ਆ ਨਾ ਪੰਜਾਂ ਕਿੱਲਿਆਂ ਦੀ ਫਸਲ। ਹਾਏ, ਫਸਲ ਫੇਰ ਹੋ ਜਾਂਦਾ।
ਵਨ।
ਮੰਮੀ ਜੀ, ਕਿਤੇ ਨਹੀਂ ਆਪਾਂ ਕੰਗਾਲ ਹੋ ਚੱਲੇ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ। ਹਾਏ, ਕੀ ਹੋ ਗਿਆ ਯਾਰ।
ਫਸਲ ਤੇ ਆਣ ਕੇ ਕੰਮ ਹੈ।
ਵਨ।
ਮੰਮੀ ਜੀ, ਕਿਤੇ ਨਹੀਂ ਕੰਗਾਲ ਹੋ ਚੱਲੇ ਤੁਸੀਂ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ। ਜੇ ਇੱਕ।
ਵਨ।
ਮੰਮੀ ਜੀ, ਕਿਤੇ ਨਹੀਂ ਕੰਗਾਲ ਹੋ ਚੱਲੇ ਤੁਸੀਂ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ। ਜੇ ਇੱਕ ਦੋ ਵਾਰੀ ਮਹੀਨੇ 'ਚ ਅਸੀਂ ਮੰਗਵਾ ਵੀ ਲਵਾਂਗੇ ਨਾ, ਕੁਛ ਨਹੀਂ ਹੋ ਚੱਲਿਆ।
ਵਨ।
ਜੇ ਤੂੰ ਮੰਗਵਾਈ ਲਈ ਸੀ ਤੇ ਮੇਰੇ ਵੱਲ ਕੀ ਚੁੱਕੀ ਆਈ ਆ? ਰਸੋਈ 'ਚ ਲੈ ਜਾਂਦੀ, ਉਹਨਾਂ ਦੋਵਾਂ ਜਾਣਿਆਂ ਨੂੰ ਪਾ ਕੇ ਤੇ ਫੜਾ ਦੇ।
ਮੰਮੀ ਜੀ, ਤੁਸੀਂ ਵੀ ਨਾ ਖਿੱਚ ਖਿੱਚ ਪਈ ਜਾਂਦੇ, ਖਾਣੀ ਹੈ ਤੇ ਖਾ।